ਕਹਿੰਦੇ ਇੱਕ ਵਾਰ ਨਾ ਇੱਕ ਨਗਰ ਸੀ, ਉਸ ਨਗਰ ਦੇ ਵਿੱਚ ਇੱਕ ਪਰਿਵਾਰ ਰਿਹਾ ਕਰਦਾ ਸੀ। ਕਹਿੰਦੇ ਉਹਨਾਂ ਦੇ ਦੋ ਪੁੱਤਰ ਸਨ। ਜਿਹੜਾ ਵੱਡਾ ਪੁੱਤਰ ਸੀ, ਉਹ ਹਮੇਸ਼ਾ ਸੰਤ ਫਕੀਰਾਂ ਦੇ ਨਾਲ ਗੱਲਾਂ ਬਾਤਾਂ ਕਰਨ ਵਿੱਚ ਜਾਂ ਉਹਨਾਂ ਨਾਲ ਵਿਚਾਰ ਵਟਾਂਦਰਾ ਕਰਨ ਵਿੱਚ ਜਾਂ ਨਗਰ ਦੇ ਜਿੰਨੇ ਵੀ ਲੋਕ ਸਨ ਉਹਨਾਂ ਨਾਲ ਗੱਲਾਂ ਬਾਤਾਂ ਕਰਨ ਵਿੱਚ ਉਸਨੂੰ ਬੜੀ ਰੁਚੀ ਸੀ। ਜੇ ਕਿਸੇ ਨੇ ਵੀ ਆਵਾਜ਼ ਲਗਾ ਲਈ ਨਾ, ਉਹਦਾ ਕੰਮ ਧੰਦਾ ਕਰ ਦਿਆ ਕਰਨਾ ਜਾਂ ਉੱਥੇ ਬੈਠ ਕੇ ਗੱਲਾਂ ਕਰਨ ਲੱਗ ਜਾਣੀਆਂ। ਜਿਹੜਾ ਛੋਟਾ ਸੀ, ਉਹ ਪਿਓ ਦੇ ਨਾਲ ਖੇਤ ਵਿੱਚ ਕੰਮ ਕਰਾਇਆ ਕਰਦਾ ਸੀ। ਮਾਂ ਨੇ ਕਿਹਾ ਕਰਨਾ, ਛੋਟਾ ਹੀ ਸਾਡਾ ਪੁੱਤਰ ਹੈ, ਵੱਡਾ ਤਾਂ ਕੋਈ ਨਾ ਕੋਈ ਗੱਲਾਂ ਜਾਂ ਕਿਸੇ ਨਾ ਕਿਸੇ ਨਾਲ ਆਪਣਾ ਸਮਾਂ ਹੀ ਬਤੀਤ ਕਰਦਾ ਹੈ। ਕਹਿੰਦੇ ਲੋਕਾਂ ਨੇ ਅਕਸਰ ਹੀ ਉਹਦਾ ਲਾਂਭਾ ਹੀ ਲੈ ਕੇ ਆਇਆ ਕਰਨਾ ਵੀ ਆਪ ਤੇ ਗਾਲੜੀ ਏ ਤੇ ਸਾਡੇ ਜਿਹੜੇ ਬੱਚੇ ਨੇ ਉਹਨਾਂ ਨੂੰ ਵੀ ਗੱਲਾਂ ਵਿੱਚ ਲਾਈ ਰੱਖਦਾ ਹੈ। ਇੱਕ ਦਿਨ ਉਸ ਨਗਰ ਦੇ ਵਿੱਚ ਨਾ ਇੱਕ ਸੰਤ ਫਕੀਰ ਆਏ। ਕਹਿੰਦੇ ਉਹ ਚਾਰ ਜਣੇ ਸਨ। ਉਹਦੀ ਮਾਂ ਨੇ ਸੋਚਿਆ ਵੀ ਸੰਤ ਫਕੀਰਾਂ ਦੀ ਸੰਗਤ ਵਿੱਚ ਜਾਏਗਾ, ਸ਼ਾਇਦ ਸੁਧਰ ਜਾਵੇ। ਉਹਦੀ ਮਾਂ ਨਾ ਉਹਨੂੰ ਸੰਤ ਫਕੀਰ ਜੀ ਦੇ ਕੋਲ ਲੈ ਗਈ। ਸੰਤਾਂ ਫਕੀਰਾਂ ਨੂੰ ਜਾ ਕੇ ਕਿਹਾ, ਜੀ ਮੇਰੇ ਪੁੱਤਰ ਨੂੰ ਬੋਲਣ ਦੀ ਬੜੀ ਆਦਤ ਹੈ, ਲੋਕ ਵੀ ਇਸ ਤੋਂ ਪਰੇਸ਼ਾਨ ਨੇ, ਅਸੀਂ ਖੁਦ ਵੀ ਪਰੇਸ਼ਾਨ ਹਾਂ, ਨਾ ਤਾਂ ਕੋਈ ਕੰਮ ਕਰਦਾ ਹੈ, ਨਾ ਕੋਈ ਵਾਹ ਨਾ ਵਾਸਤਾ, ਤੇ ਤੁਹਾਡੇ ਅੱਗੇ ਇਹ ਬੇਨਤੀ ਲੈ ਕੇ ਆਈ ਹਾਂ, ਇਸ ਨੂੰ ਆਪਣੇ ਕੋਲ ਰੱਖ ਲਵੋ ਤੇ ਤੁਸੀਂ ਇਹਨੂੰ ਕੁਝ ਸਿਖਾ ਦਿਵੋ। ਹੁਣ ਸੰਤ ਫਕੀਰਾਂ ਨੂੰ ਇਹ ਸੀ ਵੀ ਚੱਲ ਕੋਈ ਨਾ, ਸਿੱਖ ਜਾਵੇਗਾ। ਹੁਣ ਸਰਦੀਆਂ ਦੇ ਦਿਨ ਸਨ। ਸੰਤ ਫਕੀਰ ਜੀ ਨੇ ਕਿਹਾ ਕਰਨਾ ਵੀ ਚੱਲ ਤੂੰ ਲੱਕੜਾਂ ਵੱਢ। ਉਹਨੇ ਲੱਕੜਾਂ ਵੱਢਿਆ ਕਰਨੀਆਂ। ਸੰਤ ਫਕੀਰ ਜੀ ਨੇ ਕਿਹਾ ਵੀ ਰਹਿਣ ਦੇ ਲਈ ਛੰਨ ਬਣਾ। ਉਹਨੇ ਬੜੀ ਸਾਰੀ ਮਿੱਟੀ ਇਕੱਠੀ ਕੀਤੀ, ਲੱਕੜਾਂ ਇਕੱਠੀਆਂ ਕੀਤੀਆਂ, ਲੱਕੜਾਂ ਨੂੰ ਗੰਢ, ਉਹਨਾਂ ਨੂੰ ਮਿੱਟੀ ਭਰੀ। ਕਹਿੰਦੇ ਉੱਤੇ ਤਰ੍ਹਾਂ ਤਰ੍ਹਾਂ ਦੀ ਪਰਾਲੀ, ਘਾਹ ਪਾ ਕੇ ਬੜੀਆਂ ਸੋਹਣੀਆਂ ਉਹਨੇ ਲਿਪ ਪੋਤ ਕੇ ਤੇ ਛੰਨਾਂ ਬਣਾ ਦਿੱਤੀਆਂ। ਹੁਣ ਪਿੰਡ ਦੇ ਲੋਕਾਂ ਨੂੰ ਪਤਾ ਸੀ ਸੰਤ ਫਕੀਰ ਆਏ ਨੇ, ਕੋਈ ਕੁਝ ਪ੍ਰਸ਼ਾਦਾ, ਕੋਈ ਕੁਝ ਦੇ ਕੇ ਜਾਂਦਾ। ਉਹ ਸੰਤ ਫਕੀਰ ਜੀ ਦੇ ਕੋਲ ਗਾਵਾਂ ਸਨ, ਜਿਹੜਾ ਸੰਤ ਫਕੀਰ ਦੇ ਕੋਲ ਛੱਡ ਕੇ ਗਏ ਸਨ ਬੱਚੇ ਨੂੰ, ਉਹਨੇ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਦਰਿਆ ਤੋਂ ਪਾਣੀ ਭਰ ਕੇ ਤੇ ਰੱਖ ਦਿਆ ਕਰਨਾ। ਹੁਣ ਰਾਹ ਮੁਸਾਫਿਰ ਵੀ ਲੰਘਦੇ ਸਨ, ਉਹਨੇ ਨਾ ਉਹਨਾਂ ਲਈ ਵੀ ਉੱਥੇ ਘੜਿਆਂ ਵਿੱਚ ਪਾਣੀ ਭਰ ਕੇ ਤੇ ਰੱਖ ਦਿਆ ਕਰਨਾ। ਹੁਣ ਕੋਈ ਪ੍ਰਸ਼ਾਦਾ ਦੇ ਜਾਂਦਾ ਸੀ, ਕੋਈ ਨਹੀਂ ਵੀ ਦਿੰਦਾ ਸੀ। ਉਹਨੇ ਪਿੰਡ ਜਾ ਕੇ ਗੱਜਾ ਕਰਕੇ ਤੇ ਲਿਆਇਆ ਕਰਨੀ, ਸੰਤਾਂ ਫਕੀਰਾਂ ਨੂੰ ਪ੍ਰਸ਼ਾਦਾ ਛਕਾਇਆ ਕਰਨਾ।
ਕਹਿੰਦੇ ਉਹ ਉਸ ਤੋਂ ਬਾਅਦ ਬਾਕੀ ਪ੍ਰਸ਼ਾਦਾ ਉਹਨੇ ਘੜਿਆਂ ਦੇ ਉੱਤੇ ਰੱਖ ਦਿਆ ਕਰਨਾ, ਰਾਹਗੀਰ ਮੁਸਾਫਰਾਂ ਨੇ ਉੱਥੋਂ ਖਾ ਲਿਆ ਕਰਨਾ। ਫਿਰ ਉਹਨੇ ਡੰਗਰ ਵੱਛਾ ਚਾਰਨ ਲਈ ਚਲੇ ਜਾਇਆ ਕਰਨਾ, ਚਾਰ ਕੇ ਤੇ ਸ਼ਾਮ ਨੂੰ ਲੈ ਕੇ ਆਇਆ ਕਰਨਾ। ਸੰਤ ਫਕੀਰ ਉਹਨਾਂ ਤੋਂ ਬੜੇ ਖੁਸ਼, ਪਰ ਜਿਵੇਂ ਹੀ ਸੰਤ ਫਕੀਰ ਰਾਤ ਨੂੰ ਨਾਮ ਜਪਣ ਲੱਗਦੇ ਤੇ ਉਹ ਗੱਲਾਂ ਕਰਨ ਲੱਗ ਜਾਂਦਾ। ਸੰਤ ਫਕੀਰ 1 ਮਹੀਨਾ, 2 ਮਹੀਨਾ ਤੇ ਦੇਖਿਆ, ਪਰ ਜਦੋਂ ਦੇਖਦੇ ਵੀ ਨਾਮ ਜਪਣ ਲੱਗਦਿਆਂ ਹੀ ਉਦੋਂ ਹੀ ਇਹ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦਾ। ਉਸ ਤੋਂ ਬੜੇ ਤੰਗ ਹੋ ਗਏ। ਸੰਤ ਫਕੀਰ ਕਹਿੰਦੇ ਵੀ ਆਪਾਂ ਨੂੰ ਨਾ ਹੁਣ ਇਸ ਤੋਂ ਜਾਨ ਬਚਾਣੀ ਚਾਹੀਦੀ ਹੈ, ਦੂਰ ਜਾਣਾ ਚਾਹੀਦਾ, ਨਹੀਂ ਤਾਂ ਇਹ ਤਾਂ ਨਾਮ ਨਹੀਂ ਜਪਣ ਦੇਵੇਗਾ। ਉਹ ਕਹਿੰਦੇ ਵੀ ਚਲੋ ਆਪਾਂ ਨਾ ਇੱਥੋਂ ਚੱਲਦੇ ਹਾਂ। ਅਗਲਾ ਦਿਨ ਹੋਇਆ, ਉਸ ਨੂੰ ਕੋਲ ਬੁਲਾਉਂਦੇ ਨੇ, ਕਹਿੰਦੇ ਵੀ ਅਸੀਂ ਨਾ ਹੁਣ ਫਲਾਣੀ ਥਾਂ ਚੱਲੇ ਹਾਂ, ਉੱਥੇ ਜਾ ਕੇ ਇਸ਼ਨਾਨ ਕਰਨਾ ਹੈ ਤੇ ਫਿਰ ਆ ਜਾਵਾਂਗੇ। ਉਹ ਕਹਿਣ ਲੱਗਾ, ਜੀ ਮੈਂ ਵੀ ਨਾਲ ਚੱਲਾਂਗਾ। ਹੁਣ ਸੰਤ ਫਕੀਰ ਤਾਂ ਉਸ ਤੋਂ ਆਪਣਾ ਖਹਿੜਾ ਛੁਡਾਉਣਾ ਚਾਹੁੰਦੇ ਸਨ ਤੇ ਉਹਨੂੰ ਇਹ ਗੱਲ ਦਾ ਪਤਾ ਨਹੀਂ ਸੀ ਹੈਗਾ। ਉਹ ਕਹਿੰਦੇ ਵੀ ਨਹੀਂ, ਤੂੰ ਇੱਥੇ ਰਹਿ ਕੇ ਸੇਵਾ ਪਾਣੀ ਕਰ, ਪਰ ਉਹ ਕਹਿੰਦਾ ਨਾਲ ਜਾਣਾ। ਹੁਣ ਠੰਡ ਦੇ ਦਿਨ ਸੀ। ਉਹਨਾਂ ਵਿੱਚੋਂ ਇੱਕ ਸੰਤ ਫਕੀਰ ਜੀ ਨੇ ਨਾ ਇੱਕ ਉਹਦੇ ਵਿੱਚੋਂ ਟੰਬਾ ਕੱਢਿਆ ਅੱਗ ਬਲਦੀ ਹੋਈ ਵਿੱਚੋਂ ਤੇ ਉਹਨੂੰ ਦੇ ਕੇ ਕਹਿੰਦੇ ਵੀ ਜਿਸ ਦਿਨ ਇਹ ਹਰਾ ਹੋ ਜਾਵੇ ਨਾ, ਤੂੰ ਸਾਡੇ ਕੋਲ ਆ ਸਕਦਾ ਹੈ। ਕਹਿੰਦਾ, ਜੀ ਠੀਕ ਹੈ। ਸਵੇਰ ਹੋਈ, ਉਹ ਸੰਤ ਫਕੀਰ ਉੱਥੋਂ ਜਾਣ ਲੱਗੇ। ਉਹਨਾਂ ਤੋਂ ਆਸ਼ੀਰਵਾਦ ਲਿਆ ਤੇ ਉਹ ਚਲੇ ਗਏ। ਹੁਣ ਉਹਨੇ ਆਪਣਾ ਦਿਨ ਦਾ ਉਵੇਂ ਹੀ ਕੰਮ ਸ਼ੁਰੂ ਕੀਤਾ ਵੀ ਉਵੇਂ ਪਾਣੀ ਭਰਦਾ, ਰਾਹਗੀਰ ਮੁਸਾਫਰਾਂ ਲਈ ਗਜਾ ਕਰਕੇ ਲਿਆਉਂਦਾ, ਪ੍ਰਸ਼ਾਦੇ ਰੱਖਦਾ, ਡੰਗਰ ਚਾਰ ਕੇ ਲਿਆਉਂਦਾ, ਰਾਹਗੀਰ ਮੁਸਾਫਰਾਂ ਨੂੰ ਵੀ ਦੁੱਧ ਪਿਆਉਂਦਾ, ਉੱਥੇ ਸਾਫ਼ ਸਫਾਈ ਦਾ ਵੀ ਧਿਆਨ ਰੱਖਦਾ ਤੇ ਜਿਵੇਂ ਸੰਤ ਫਕੀਰ ਪਰਮਾਤਮਾ ਦਾ ਨਾਮ ਜਪਦੇ, ਉਵੇਂ ਹੀ ਜਪਦਾ। ਇੱਕ ਦਿਨ ਨਾ ਉਹ ਜਦੋਂ ਗਜਾ ਕਰਕੇ ਘਰ ਨੂੰ ਆਉਂਦਾ ਪਿਆ ਸੀ, ਦੇਖਦਾ ਵੀ ਕਿਸੇ ਦੀ ਰੋਣ ਦੀ ਆਵਾਜ਼ ਆ ਰਹੀ ਹੈ। ਜਿਵੇਂ ਜਿਵੇਂ ਨੇੜੇ ਗਿਆ, ਆਵਾਜ਼ ਉੱਚੀ ਹੁੰਦੀ ਗਈ। ਉਸਨੂੰ ਪਤਾ ਲੱਗਿਆ ਵੀ ਕਿਸੇ ਕੁੱਤੇ ਦੀ ਰੋਣ ਦੀ ਆਵਾਜ਼ ਹੈ। ਜਿਵੇਂ ਅੱਗੇ ਗਿਆ, ਇੱਕ ਰੁੱਖ ਦੇ ਥੱਲੇ ਨਾ ਇੱਕ ਕੁੱਤੀ ਸੂਈ ਪਈ ਸੀ, ਉਹਦੇ ਚਾਰ ਬੱਚੇ ਤੇ ਉਹ ਠੰਡ ਦੇ ਨਾਲ ਕੰਬਦੇ ਪਏ ਸੀ। ਉਹਨੇ ਕੁੱਤੀ ਦੇ ਥੱਲੇ ਪਰਾਲੀ ਪਾ ਦਿੱਤੀ ਤੇ ਉਹਦੇ ਉੱਤੇ ਬਿਠਾ ਦਿੱਤਾ, ਪਰ ਰੋਣਾ ਹਜੇ ਵੀ ਬੰਦ ਨਾ ਹੋਇਆ। ਉਹਨੇ ਚਾਰ ਪੰਜ ਪ੍ਰਸ਼ਾਦੇ ਪਾ ਦਿੱਤੇ। ਉਸ ਤੋਂ ਬਾਅਦ ਜਿਵੇਂ ਕੁੱਤੀ ਉਹਦੇ ਪਿੱਛੇ ਹੌਲੀ ਹੌਲੀ ਆਪਣੇ ਕਤੂਰੇ ਲੈ ਕੇ ਤੁਰਦੀ ਆਈ। ਉਹਨੇ ਇੰਨੀਆਂ ਛੰਨਾਂ ਬਣਾਈਆਂ ਹੋਈਆਂ ਸਨ ਤੇ ਇੱਕ ਛੰਨ ਵਿੱਚ ਥੋੜ੍ਹੀ ਜਿਹੀ ਪਰਾਲੀ ਸੁੱਟ ਦਿੱਤੀ, ਕੰਬਲ ਦਾ ਟੁਕੜਾ ਉੱਥੇ ਵਗਾ ਦਿੱਤਾ।
ਉਹ ਉੱਥੇ ਬੈਠ ਗਈ। ਹੁਣ ਰੋਜ਼ ਦੁੱਧ ਵਾਧੂ ਸੀ, ਉਸ ਨੂੰ ਦੁੱਧ ਪਾ ਦਿਆ ਕਰਦਾ, ਘਿਓ ਵਾਧੂ ਸੀ, ਉਹ ਚੂਰੀ ਕੁੱਟ ਕੇ ਤੇ ਉਸ ਨੂੰ ਦੇ ਦਿਆ ਕਰਦਾ। ਕਹਿੰਦੇ ਮਹੀਨਾ ਡੇਢ ਮਹੀਨਾ, ਮਹੀਨੇ ਵਿੱਚ ਨਾ ਉਹ ਜਿਹੜੀ ਕੁੱਤੀ ਸੀ, ਕਹਿੰਦੇ ਉਹ ਬਿਲਕੁਲ ਠੀਕ ਹੋ ਗਈ ਤੇ ਉਸ ਦੇ ਜਿਹੜੇ ਬੱਚੇ ਸੀ ਉਹ ਵੀ ਕਹਿੰਦੇ ਵੱਡੇ ਹੋਣ ਲੱਗ ਪਏ। ਕਹਿੰਦੇ ਇੱਕ ਦਿਨ ਸੋਚਦਾ ਹੈ ਵੀ ਹੁਣ ਨਾ ਬੜੇ ਦਿਨ ਹੋ ਗਏ ਨੇ, ਉਹ ਡੰਡਾ ਤਾਂ ਵੇਖ ਕੇ ਆਵਾਂ ਵੀ ਜਿਹੜਾ ਸੰਤ ਫਕੀਰ ਜੀ ਦੇ ਗਏ ਸੀ। ਉਸਨੇ ਦੇਖਿਆ ਕਿ ਜਿਹੜਾ ਡੰਡਾ ਸੀ ਉਹ ਹਰਾ ਹੋਇਆ ਪਿਆ ਸੀ। ਉਹ ਸੋਚਣ ਲੱਗਿਆ ਵੀ ਉਹਨਾਂ ਸੰਤ ਫਕੀਰਾਂ ਕੋਲ ਜਾਣ ਦਾ ਸਮਾਂ ਆ ਗਿਆ ਹੈ। ਉਹ ਪਿੰਡ ਦੇ ਵਿੱਚੋਂ ਹੀ ਇੱਕ ਗਰੀਬ ਜਿਹਾ ਕਹਿ ਲਓ ਬਜ਼ੁਰਗ ਬਾਬਾ ਸੀ। ਉਸ ਨੂੰ ਸਾਰਾ ਕੰਮ ਸਮਝਾ ਕੇ ਤੇ ਕਹਿੰਦਾ, ਮੈਂ ਕੁਝ ਦਿਨਾਂ ਵਿੱਚ ਆ ਜਾਵਾਂਗਾ ਤੇ ਤੁਸੀਂ ਇਹ ਕੰਮ ਕਰਨਾ ਹੈ। ਉਹਨੂੰ ਸਾਰਾ ਕੰਮ ਸਮਝਾ ਕੇ ਗਿਆ ਵੀ ਸਵੇਰੇ ਰਾਹਗੀਰ ਮੁਸਾਫਰਾਂ ਦੇ ਲਈ ਪਾਣੀ ਭਰਨਾ ਹੈ ਤੇ ਇੱਥੋਂ ਗਜ਼ਾ ਕਰਕੇ ਲਿਆ ਕੇ ਇੰਨੇ ਪ੍ਰਸ਼ਾਦੇ ਇਹਨਾਂ ਘੜਿਆਂ ਦੇ ਉੱਤੇ ਰੱਖਣੇ ਨੇ, ਇੰਨੇ ਕੁੱਤਿਆਂ ਨੂੰ ਪਾਣੇ ਨੇ। ਉਸ ਤੋਂ ਬਾਅਦ ਵੀ ਤੁਸੀਂ ਗਾਵਾਂ ਮੱਝਾਂ ਚਾਰ ਕੇ ਲਿਆਉਣੀਆਂ ਨੇ, ਦੁੱਧ ਰਾਹਗੀਰ ਮੁਸਾਫਰਾਂ ਨਾਲ ਰੱਖਣਾ, ਇਹ ਕੁੱਤਿਆਂ ਨੂੰ ਪਾਣਾ, ਇੰਨਾ ਤੁਸੀਂ ਆਪ ਵੀ ਪੀ ਲਿਓ। ਐਵੇਂ ਕਹਿ ਕੇ ਸਾਰਾ ਕੰਮ ਸਮਝਾ ਕੇ ਤੇ ਚਲਾ ਗਿਆ। ਤੁਰਦੇ ਤੁਰਦੇ ਹੁਣ ਉਸ ਥਾਂ ਤੇ ਪਹੁੰਚ ਗਿਆ। ਜਾ ਕੇ ਸਾਰਿਆਂ ਨੂੰ ਪੁੱਛਦਾ ਹੈ ਵੀ ਐਵੇਂ ਚਾਰ ਸੰਤ ਫਕੀਰ ਨੇ ਇੱਥੇ ਆਏ ਨੇ ਤੇ ਉਹਨਾਂ ਬਾਰੇ ਮੈਂ ਜਾਣਨਾ ਚਾਹੁੰਦਾ ਹਾਂ, ਮੈਂ ਮਿਲਣ ਆਇਆ ਹਾਂ। ਹੁਣ 2 ਦਿਨ ਲੰਘ ਗਏ ਪਰ ਲੱਭੇ ਨਾ। ਇੱਕ ਦਿਨ ਸ਼ਾਮ ਨੂੰ ਉਹ ਸੰਤ ਫਕੀਰ ਦਰਿਆ ਦੇ ਕੰਢੇ ਨਾਮ ਜਪਦੇ ਪਏ ਸੀ। ਉਸ ਨੂੰ ਦੇਖ ਕੇ ਉਹ ਭੱਜ ਕੇ ਕੋਲ ਆ ਗਿਆ। ਸੰਤ ਫਕੀਰ ਦੇਖ ਹੈਰਾਨ ਹੋ ਕੇ ਕਹਿੰਦੇ, ਤੈਨੂੰ ਕਿਹਾ ਸੀ ਨਾ ਵੀ ਜਿੰਨਾ ਚਿਰ ਉਹ ਟੰਬਾ ਜਿਹੜਾ ਉਹ ਲੰਗਰਾ ਹਰਾ ਨਹੀਂ ਹੁੰਦਾ ਤੂੰ ਸਾਡੇ ਕੋਲ ਨਹੀਂ ਆਉਣਾ, ਤੂੰ ਕਿਵੇਂ ਆ ਗਿਆ? ਉਹ ਕਹਿਣ ਲੱਗਿਆ, ਜੀ ਉਹ ਜਿਹੜਾ ਤੁਸੀਂ ਟੰਬਾ ਦੇ ਕੇ ਆਏ ਸੀ, ਆਹ ਦੇਖੋ ਇਹ ਹਰਾ ਹੋਇਆ ਪਿਆ। ਸੰਤ ਫਕੀਰ ਹੈਰਾਨ, ਉਹ ਥੱਲੇ ਜਲਿਆ ਪਿਆ, ਥੱਲੇ ਅੱਗ ਨਾਲ ਬਾਲ ਕੇ ਕੋਲੇ ਵਰਗਾ ਹੋਇਆ ਪਿਆ ਤੇ ਉੱਤੇ ਲੰਗਰਾਂ ਕੱਢੀਆਂ ਪਈਆਂ ਨੇ। ਉਹ ਸੰਤ ਫਕੀਰ ਦੇ ਚਰਨਾਂ ਵਿੱਚ ਪੈਂਦਾ ਹੈ ਤੇ ਸੰਤ ਫਕੀਰ ਉਸ ਦੇ ਚਰਨਾਂ ਵਿੱਚ ਪੈਂਦੇ ਨੇ। ਉਹ ਮਨੁੱਖ ਕਹਿੰਦਾ ਵੀ ਤੁਸੀਂ ਸੰਤ ਫਕੀਰ ਹੋ, ਤੁਸੀਂ ਮੇਰੇ ਚਰਨਾਂ ਵਿੱਚ ਕਿਉਂ ਪੈ ਰਹੇ ਹੋ? ਉਹ ਕਹਿਣ ਲੱਗੇ ਵੀ ਜਿਹੜਾ ਕੰਮ ਅਸੀਂ ਹਜੇ ਤੱਕ ਨਾਮ ਜਪ ਕੇ ਵੀ ਨਹੀਂ ਕਰ ਸਕੇ, ਉਹ ਤੂੰ ਐਵੇਂ ਕਰ ਲਿਆ। ਤੂੰ ਦੱਸ, ਤੂੰ ਸਾਰਾ ਦਿਨ ਉੱਥੇ ਕੀ ਕਰਦਾ ਸੀ? ਕਹਿੰਦਾ, ਜੀ ਕੁਝ ਵੀ ਨਹੀਂ, ਜੋ ਕੰਮ ਤੁਸੀਂ ਦੱਸ ਕੇ ਗਏ ਸੀ ਉਵੇਂ ਹੀ ਕਰਦਾ ਸੀ। ਸੰਤ ਫਕੀਰ ਕਹਿੰਦੇ, ਫਿਰ ਵੀ ਦੱਸ, ਦਿਨ ਵਿੱਚ ਕੀ ਕੀ ਕਰਦਾ ਸੀ? ਕਹਿੰਦਾ, ਜੀ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨ ਦਰਿਆ ਤੇ ਜਾਂਦਾ ਸੀ, ਉੱਥੇ ਬੈਠ ਪਰਮਾਤਮਾ ਦਾ ਨਾਮ ਜਪ ਲੈਂਦਾ ਸੀ। ਫਿਰ ਪਾਣੀ ਭਰ ਕੇ ਲਿਆਂਦਾ ਸੀ, ਘੜਿਆਂ ਵਿੱਚ ਭਰ ਕੇ ਰੱਖ ਦਿੰਦਾ ਸੀ। ਬਾਅਦ ਵਿੱਚ ਪਿੰਡ ਵਿੱਚ ਜਾ ਕੇ ਗਜ਼ਾ ਕਰਦਾ ਸੀ। ਗਜ਼ਾ ਕਰਨ ਤੋਂ ਬਾਅਦ ਆਪ ਪ੍ਰਸ਼ਾਦਾ ਖਾ ਉਹ ਘੜਿਆਂ ਦੇ ਉੱਤੇ ਬਚਿਆ ਪ੍ਰਸ਼ਾਦਾ ਰੱਖ ਦਿੰਦਾ ਸੀ। ਰਾਹਗੀਰ ਮੁਸਾਫਿਰ ਖਾਣ, ਕੁਝ ਉੱਥੇ ਕਾਵਾਂ ਚਿੜੀਆਂ ਨੂੰ ਪਾ ਦਿੰਦਾ ਸੀ। ਗਾਵਾਂ ਮੱਝਾਂ ਨੂੰ ਚਾਰਨ ਲਈ ਚਲਾ ਜਾਂਦਾ ਸੀ। ਜੋ ਦੁੱਧ ਸੀ ਮੈਂ ਲੋਕਾਂ ਨੂੰ ਛਕਾ ਦਿੰਦਾ ਸੀ ਤੇ ਕੁਝ ਕਹਿੰਦੇ ਰੱਖ ਦਿੰਦਾ ਸੀ। ਕਹਿੰਦੇ ਹਾਂ, ਪਰ ਪਿਛਲੇ ਕੋਈ 2 ਮਹੀਨਿਆਂ ਤੋਂ ਕੀ ਹੈ ਵੀ ਇੱਕ ਕੁੱਤੀ ਉੱਥੇ ਸੀ ਸੂਈ ਹੋਈ ਤੇ ਉਸ ਦੇ 4 ਬੱਚੇ ਸਨ, ਬਿਲਕਦੇ ਪਏ ਸਨ। ਉਹਨਾਂ ਨੂੰ ਕੁਟੀਆ ਵਿੱਚ ਲਿਆ ਕੇ ਥਾਂ ਦਿੱਤੀ ਹੈ। ਉਸ ਨੂੰ ਰੋਜ਼ ਦੁੱਧ ਪਾਉਂਦਾ ਹਾਂ ਤੇ ਚੂਰੀ ਪਾਉਂਦਾ ਹਾਂ। ਉਸ ਤੋਂ ਬਾਅਦ ਹੀ ਇਹ ਟੰਬਾ ਹਰਾ ਹੋ ਗਿਆ। ਸੰਤ ਫਕੀਰ ਜੀ ਕਹਿੰਦੇ ਬਈ ਜਿੰਨਾ ਅਸੀਂ ਨਾਮ ਜਪ ਕੇ ਫਲ ਪ੍ਰਾਪਤ ਨਹੀਂ ਕਰ ਸਕੇ, ਤੂੰ ਦੂਜਿਆਂ ਦੀ ਮਦਦ ਕੀਤੀ, ਦੂਜਿਆਂ ਦੀ ਭੁੱਖ ਮਿਟਾਈ, ਪਿਆਸ ਮਿਟਾਈ, ਕਾਵਾਂ ਚਿੜੀਆਂ ਦਾ ਢਿੱਡ ਭਰਿਆ ਤੇ ਉਹ ਜਿਹੜੇ ਕੁੱਤੇ ਦੀ ਤੈਨੂੰ ਅਸੀਸ ਲੱਗੀ ਹੈ ਨਾ, ਉਸ ਦੇ ਨਾਲ ਤੇਰੇ ਜਿਹੜੇ ਸਾਰੇ ਜਿੰਨੇ ਤੂੰ ਪਿਛਲੇ ਕਰਮ ਕੀਤੇ ਸਨ ਉਹ ਤੇਰੇ ਮਾਫ ਹੋ ਗਏ ਤੇ ਪਰਮਾਤਮਾ ਨੇ ਤੇਰੇ ਤੇ ਮਿਹਰ ਕਰ ਦਿੱਤੀ। ਉਹ ਕਹਿੰਦੇ ਜਿਵੇਂ ਤੂੰ ਦੂਜਿਆਂ ਦਾ ਢਿੱਡ ਭਰਨਾ ਇੰਨਾ ਵੱਡਾ ਪੁੰਨ ਦਾ ਕੰਮ ਕਰਦਾ ਹੈ, ਦੂਜਿਆਂ ਦਾ ਢਿੱਡ ਭਰਨਾ ਇੰਨਾ ਵੱਡਾ ਪੁੰਨ ਦਾ ਕੰਮ ਹੈ। ਸੰਤ ਫਕੀਰ ਕਹਿੰਦੇ ਹਾਂ, ਕਿਸੇ ਦਾ ਢਿੱਡ ਭਰਨਾ ਸਭ ਤੋਂ ਵੱਡਾ ਕੰਮ ਹੈ। ਜੋ ਦੂਜਿਆਂ ਦੀ ਮਦਦ ਕਰਦਾ, ਪਰਮਾਤਮਾ ਉਸ ਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖਦੇ ਨੇ। ਉਸ ਦੇ ਘਰ ਵਿੱਚ ਦਿਨ ਦੂਣੀ ਰਾਤ ਚੌਗੁਣੀ ਤਰੱਕੀ ਹੁੰਦੀ ਹੈ। ਸੰਗਤ ਜੀ, ਇੱਥੇ ਆਪਾਂ ਨੂੰ ਵੀ ਇਹੀ ਸਿੱਖਣ ਨੂੰ ਮਿਲਦਾ ਕਿ ਜੋ ਦੂਜਿਆਂ ਦੀ ਮਦਦ ਕਰਦਾ ਹੈ ਨਾ, ਪਰਮਾਤਮਾ ਹਮੇਸ਼ਾ ਉਸ ਉੱਤੇ ਮਿਹਰ ਦਾ ਹੱਥ ਰੱਖਦੇ ਨੇ ਤੇ ਜੋ ਦੂਜਿਆਂ ਦਾ ਢਿੱਡ ਭਰਦਾ ਉਸ ਦੇ ਘਰ ਵਿੱਚ ਕਦੇ ਅੰਨ ਤੇ ਧਨ ਦੀ ਕਮੀ ਨਹੀਂ ਆਉਂਦੀ। ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਵੀ ਪਵਿੱਤਰ ਕਰਿਓ। ਸੰਗਤ ਜੀ, ਜਿਸ ਦਾ ਭਲਾ ਚਾਹੁੰਦੇ ਹੋ ਉਸ ਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।